ਸਤਿ ਸ਼੍ਰੀ ਅਕਾਲ ਜੀ, SKB Punjabi Kahaniyan channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਇਓ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮੇਰੀ ਮਾਂ ਦੱਸਦੀ ਹੁੰਦੀ ਸੀ ਕਿ ਪਹਿਲਾਂ ਜੰਜਾਂ ਕਈ-ਕਈ ਦਿਨ ਰੁਕਦੀਆਂ। ਖੁੱਲ੍ਹੇ ਵਿਹੜੇ ਵਿੱਚ ਦੋਹਰ ਖੇਸ ਜਾਂ ਪੱਲੀਆਂ ਵਿਛਾ ਕੇ ਉਹਨਾਂ ਨੂੰ ਖਾਣਾ ਖਵਾਇਆ ਜਾਂਦਾ। ਆਂਢੀਆਂ ਗੁਆਂਢੀ ਤੇ ਰਿਸ਼ਤੇਦਾਰ ਖਾਣਾ ਵਰਤਾਉਂਦੇ। ਭੋਜਨ ਵਿੱਚ ਲੱਡੂ, ਜਲੇਬੀਆਂ, ਖੁਰਮੇ ਵੀ ਹੁੰਦੇ। ਕਈ ਵਾਰੀ ਕੜਾਹ ਵੀ ਵਰਤਾਉਂਦੇ। ਕਦੇ-ਕਦੇ ਸ਼ਰੀਕਾ ਜੰਜ ਬਰਾਤ ਦੀ ਰੋਟੀ ਕਰਦਾ। ਇੱਕ ਬੰਦੇ ਤੇ ਬੋਝ ਨਹੀਂ ਸੀ ਪੈਂਦਾ। ਵਿਆਹ ਵਿੱਚ ਪੂਰਾ ਪਿੰਡ ਸ਼ਾਮਲ ਹੁੰਦਾ। ਨਿਉਂਦੇ ਦੇ ਪੈਸਿਆਂ ਨਾਲ ਕਾਰਜ ਨਿਪਟਾਏ ਜਾਂਦੇ। ਪਰ ਇਹ ਯੁੱਗ ਮੈਂ ਨਹੀਂ ਵੇਖਿਆ, ਸਿਰਫ਼ ਸੁਣਿਆ ਹੀ ਹੈ। ਮੇਰੀ ਸੁਰਤ ਵਿੱਚ ਬਰਾਤ ਇੱਕ ਰਾਤ ਰਹਿੰਦੀ, ਜਿਸ ਨੂੰ ਜਾਣ ਸਾਰ ਟੈਂਟ ਵਿੱਚ ਲਗਾਈਆਂ ਮੇਜ਼ ਕੁਰਸੀਆਂ ਤੇ ਚਾਹ ਪਿਲਾਈ ਜਾਂਦੀ। ਲੱਕੜ ਦੀਆਂ ਫੋਲਡਿੰਗ ਕੁਰਸੀਆਂ ਹੁੰਦੀਆਂ ਤੇ ਮੇਜ਼ ਵੀ ਫੋਲਡਿੰਗ ਹੀ। ਬਰਾਤ ਨੂੰ ਉਤਾਰੇ ਵਾਲੀ ਜਗ੍ਹਾ ਤੋਂ ਚਾਹ ਲਈ ਸੱਦਾ ਦਿੱਤਾ ਜਾਂਦਾ ਤੇ ਫੇਰ ਬਰਾਤ ਬੈਂਡ ਵਾਜੇ ਜਾਂ ਢੋਲ ਤੇ ਨੱਚਦੀ ਆਉਂਦੀ। ਇਸੇ ਤਰ੍ਹਾਂ ਹੀ ਫੇਰ ਰਾਤ ਨੂੰ ਰੋਟੀ ਲਈ ਬੁਲਾਇਆ ਜਾਂਦਾ। ਚਾਹ ਵੇਲੇ ਸਟੈਂਡ ਵਿੱਚ ਚਾਰ ਫੁੱਲ ਪਲੇਟਾਂ ਰੱਖੀਆਂ ਹੁੰਦੀਆਂ ਸਨ, ਜਿਨ੍ਹਾਂ ਵਿੱਚ ਰਸਗੁੱਲੇ, ਗੁਲਾਬ ਜਾਮਨ, ਬਰਫ਼ੀ ਤੇ ਇੱਕ ਹੋਰ ਮਠਿਆਈ ਹੁੰਦੀ ਸੀ। ਚਾਹ ਨਾਲ ਆਲੂ ਪਾਲਕ ਦੇ ਪਕੌੜੇ ਹੁੰਦੇ ਸਨ, ਜੋ ਕੇਲਿਆਂ ਵਾਲੀ ਚਟਨੀ ਨਾਲ ਸਰਵ ਕੀਤੇ ਜਾਂਦੇ ਸਨ। ਗੋਭੀ ਤੇ ਪਨੀਰ ਦੇ ਪਕੌੜਿਆਂ ਦਾ ਚੱਲਣ ਨਹੀਂ ਸੀ ਆਇਆ। ਰੋਟੀ ਵਿੱਚ ਰੋਟੀ ਦੇ ਨਾਲ ਇੱਕ ਸੁੱਕੀ ਸਬਜ਼ੀ, ਇੱਕ ਰਸੇ ਵਾਲੀ ਸਬਜ਼ੀ ਤੇ ਨਾਲ ਬੂੰਦੀ ਦਾ ਰਾਇਤਾ ਹੁੰਦਾ ਸੀ। ਸਬਜ਼ੀਆਂ ਵਰਤਾਉਣ ਲਈ ਤਿੰਨ ਜਾਂ ਚਾਰ ਕੌਲਿਆਂ ਵਾਲਾ ਚਮਖਾ ਜਿਹਾ ਹੁੰਦਾ। ਰੋਟੀ ਵਾਲੇ ਪੰਡਾਲ ਦੇ ਗੇਟ ਕੋਲੇ ਫਲਾਂ ਦਾ ਸਟਾਲ ਲਗਾਇਆ ਜਾਂਦਾ ਸੀ, ਜਿਸ ਵਿੱਚ ਹਰ ਬਰਾਤੀ ਨੂੰ ਇੱਕ ਕੇਲਾ ਤੇ ਇੱਕ ਸੰਤਰਾ ਦਿੱਤਾ ਜਾਂਦਾ ਸੀ। ਕਈ ਸ਼ਰਾਰਤੀ ਵੱਧ ਨੂੰ ਵੀ ਹੱਥ ਮਾਰ ਲੈਂਦੇ। ਅਗਲੇ ਦਿਨ ਛੋਲੇ ਪੂਰੀਆਂ ਦੇ ਨਾਸ਼ਤੇ ਤੋਂ ਬਾਅਦ ਡੋਲੀ ਵਿਦਾ ਕੀਤੀ ਜਾਂਦੀ ਸੀ। ਰਿਵਾਜਾਂ ਵਿੱਚ ਤਿੰਨ ਚਾਰ ਮਿਲਣੀਆਂ ਹੁੰਦੀਆਂ ਸਨ। ਘਰ ਦੀ ਮਿਲਣੀ ਤੋਂ ਇਲਾਵਾ ਦਾਦਕਾ ਤੇ ਨਾਨਕਾ ਮਿਲਣੀ। ਦਾਜ ਵਿੱਚ ਗਰਮ ਸਰਦ ਬਿਸਤਰੇ, ਸਾਈਕਲ, ਸਿਲਾਈ ਮਸ਼ੀਨ ਤੇ ਇੱਕ ਗੁੱਟ ਘੜੀ ਹੀ ਹੁੰਦੀ ਸੀ। ਬਾਕੀ ਪਹੁੰਚ ਅਨੁਸਾਰ ਵਿਚੋਲੇ, ਜੀਜੇ, ਫੁੱਫੜ, ਮਾਮੇ, ਦਾਦੇ ਆਦਿ ਨੂੰ ਕੋਈ ਛਾਪ ਪਾਈ ਜਾਂਦੀ ਸੀ। ਕੁਝ ਲੋਕ ਦੋ ਕੁਰਸੀਆਂ ਨਾਲ ਮੇਜ਼, ਪੇਟੀ ਵੀ ਦਿੰਦੇ ਸਨ। ਜ਼ਮਾਨਾ ਬਦਲ ਗਿਆ। 3 ਦਿਨਾਂ ਵਾਲਾ ਵਿਆਹ 3 ਘੰਟਿਆਂ ਵਿੱਚ ਸਿਮਟ ਗਿਆ। ਖਾਣ ਪੀਣ ਦੀਆਂ ਆਈਟਮਾਂ ਦੀ ਗਿਣਤੀ 100-200 ਨੂੰ ਟੱਪ ਗਈ। ਮਹਿਮਾਨਾਂ ਦੀ ਗਿਣਤੀ 40-50 ਤੋਂ ਹਜ਼ਾਰਾਂ ਵਿੱਚ ਹੋ ਗਈ। ਬਰਾਤੀਆਂ ਦੀ ਟੌਰ ਅਲੋਪ ਹੋ ਗਈ। ਇੱਕ ਦਿਨ ਦਾ ਵਿਆਹ ਮਾਪਿਆਂ ਦੀ 30 ਸਾਲ ਦੀ ਕਮਾਈ ਖਾਣ ਲੱਗ ਪਿਆ। ਪੁਰਾਣੀਆਂ ਰਸਮਾਂ ਛੱਡ ਕੇ ਮਹਿੰਦੀ ਫੰਕਸ਼ਨ ਅਤੇ ਹਲਦੀ ਫੰਕਸ਼ਨ ਸ਼ੁਰੂ ਹੋ ਗਏ। ਵਿਆਹ ਵਿੱਚ ਸ਼ਾਮਲ ਹੋਣ ਵਾਲੇ ਮਹਿਮਾਨ ਲਈ dress code pre wedding shooting ਵਾਂਗ ਲਾਜ਼ਮੀ ਹੋ ਗਿਆ। ਬੈਚੁਲਰ ਪਾਰਟੀ ਨੇ ਸਕੇ ਸੰਬੰਧੀਆਂ ਨਾਲੋਂ ਯਾਰ ਦੋਸਤ, ਸਹਿਕਰਮੀ ਨੇੜੇ ਕਰ ਦਿੱਤੇ। ਲੋਕ ਧੀਆਂ ਭੈਣਾਂ ਨੂੰ ਸੰਭਾਲਣ ਤੋਂ ਪਾਸਾ ਵੱਟਦੇ ਹੋਏ ਫਜ਼ੂਲ ਦੀਆਂ ਸ਼ੋਸ਼ੇਬਾਜ਼ੀਆਂ ਤੇ ਪੈਸੇ ਖਰਚਣ ਲੱਗੇ। ਕਿੱਲੋਆਂ ਵਿੱਚ ਦਿੱਤੀ ਜਾਣ ਵਾਲੀ ਮਠਿਆਈ ਗ੍ਰਾਮਾਂ ਵਿੱਚ ਬਦਲ ਗਈ। ਮਠਿਆਈ ਨਾਲੋਂ ਖਾਲੀ ਡੱਬੇ ਦੀ ਕੀਮਤ ਜ਼ਿਆਦਾ ਹੋ ਗਈ। ਕਾਰਡ ਨਾਲ ਆਇਆ ਮਠਿਆਈ ਦਾ ਡੱਬਾ ਸ਼ਗਨ ਦੇ ਲਿਫ਼ਾਫ਼ੇ ਵਿੱਚ ਜੜਨ ਲੱਗਿਆ। ਲਿਫ਼ਾਫ਼ਾ ਕਲਚਰ ਨੇ ਨਿਉਂਦੇ ਦੇ ਮਕਸਦ ਨੂੰ ਬਦਲ ਦਿੱਤਾ। ਘਰ ਕਈ ਜਗ੍ਹਾ ਤਾਂ ਲੜਕੀ ਵਾਲਿਆਂ ਨਾਲ ਮੁਕਾਤਾ ਹੋਣ ਲੱਗਾ, ਕਿਉਂਕਿ ਛੋਟੇ ਪਰਿਵਾਰ ਹੋਣ ਕਰਕੇ ਪਹਿਲਾਂ ਹੀ ਸਮਾਨ ਨਾਲ ਘਰ ਭਰਿਆ ਹੁੰਦਾ ਹੈ। ਧੁੱਸਿਆਂ ਨਾਲ ਹੋਣ ਵਾਲੀਆਂ ਸੀਮਤ ਮਿਲਣੀਆਂ ਦੀ ਗਿਣਤੀ 50 ਨੂੰ ਟੱਪਣ ਲੱਗੀ। ਡੈਸਟੀਨੇਸ਼ਨ ਮੈਰਿਜ ਵਿੱਚ ਆਪਣੇ ਦੂਰ ਹੋ ਗਏ। ਅੱਜਕੱਲ੍ਹ ਦੇ ਵਿਆਹਾਂ ਨੇ ਰਿਸ਼ਤੇ ਖਤਮ ਕਰ ਦਿੱਤੇ। ਸਮੇਂ ਨਾਲ ਮੁੰਡਿਆਂ ਦੀ ਉਮਰ ਤੇ ਕੁੜੀ ਵਾਲਿਆਂ ਦੇ ਨਖਰੇ ਵਧਣ ਲੱਗ ਪਏ। ਲੜਕੇ ਮੈਟ੍ਰਿਕ ਤੇ ਲੜਕੀਆਂ ਐਮ.ਏ. ਹੋ ਗਈਆਂ। ਪੇਕਿਆਂ ਤੋਂ ਮੰਗ ਕੇ ਸਾਕ ਲਿਜਾਣ ਦਾ ਅਧਿਕਾਰ ਰੱਖਣ ਵਾਲੀਆਂ ਭੂਆ ਦਾ ਰੁਤਬਾ ਬੇਲੋੜੀ ਦਖ਼ਲ-ਅੰਦਾਜ਼ੀ ਦਾ ਹੋ ਗਿਆ। ਰਿਸ਼ਤੇਦਾਰ ਵਿਚੋਲਾ ਬਣਨ ਤੋਂ ਕਿਨਾਰਾ ਕਰਨ ਲੱਗੇ ਤੇ ਮੈਰਿਜ ਬਿਊਰੋ ਦਾ ਧੰਦਾ ਚਮਕਣ ਲੱਗਿਆ, ਜਿਸ ਦੀ ਬਦੌਲਤ ਤਲਾਕਾਂ ਦੀ ਗਿਣਤੀ ਵਿੱਚ ਇਜ਼ਾਫਾ ਹੋ ਰਿਹਾ ਹੈ। ਵਿਆਹ ਆਪਣਾ ਮਹੱਤਵ ਗਵਾ ਚੁੱਕੇ ਹਨ। ਪਤਾ ਨਹੀਂ ਮੰਜੇ ਬਿਸਤਰੇ ਇਕੱਠੇ ਕਰਨ ਵਾਲੇ ਸਾਂਝੇ ਵਿਆਹ ਕਦੋਂ ਆਉਣਗੇ ਤੇ ਅਸੀਂ ਹੱਥ ਨਾਲ ਲਿਖੀ ਸਾਹੇ ਚਿੱਠੀ ਦੀ ਬਜਾਏ ਅਸੀਂ ਮਹਿੰਗੇ ਵੈਡਿੰਗ ਕਾਰਡ ਹੀ ਵੇਖਦੇ ਰਹਾਂਗੇ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।